ਸਵਾਗਤ ਹੈ ਦੋਸਤੋ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ ਆ, ਜਿਹੜੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਤੇ ਇੱਕ ਗਾਂ ਦੋਸਤੋ ਗੱਭਣ ਹੋਊਗੀ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਸਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ ਵਧੀਆ, ਠੀਕ ਠਾਕ ਜੀ?
ਐ ਵਧੀਆ ਵਧੀਆ, ਹੋਰ?
ਸਰੀਰ ਦਾ ਵਧੀਆ ਕੰਮ ਕਰ।
ਐ ਵਧੀਆ ਵਧੀਆ।
ਐਡਰੈਸ ਆਪਣਾ ਵੀਰ ਬੋਲ ਦਈਏ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਤੇ ਅੱਜ ਵੀਰ ਦੋ ਗਾਵਾਂ ਆਪਣੇ ਕੋਲ,
ਦੋ ਦੂਜਣਾ ਦੂਜਣਾ ਵਹਿੜਾ, ਇੱਕ ਤਿਆਰ, ਇੱਕ ਸੂਈ।
ਹਾਂਜੀ, ਇੱਕ ਸੂਈ ਹੈ ਜੀ।
ਹਾਂ,
ਅੱਛਾ ਵੀਰ, ਕਿੰਨਾ ਕੁ ਟਾਈਮ ਰਹਿ ਗਿਆ ਇਹਦੇ ਸੂਣ ਦੇ ਵਿੱਚ?
ਇਹਨੇ ਹਫਤਾ ਲੈ ਨਾ ਵੱਛੀ ਨੇ, ਇੱਕ ਹਫਤਾ ਲੈ ਇਹਨਾਂ ਨੇ।
ਇੱਕ ਹਫ਼ਤਾ ਲੈ ਜਾਣਾ ਜੀ, ਹੈਨਾ? ਤੇ ਕੋਈ ਪੀਤਾ ਪਤਾ ਪਿਛਲੇ ਰਿਕਾਰਡ ਦਾ ਕਿੰਨਾ ਕੁ ਚੁਆਇਆ?
ਵੀਹ ਕਿਲੋ, ਵੀਹ ਤੋਂ ਪਲੱਸ ਹੀ ਦਿੱਤਾ ਨੇ।
ਠੀਕ ਹੈ ਜੀ।
ਬਾਕੀ ਥਣ ਭਾਂਡੇ ਵਾਲੀ ਵੱਛੀ, ਇਹ ਟਾਈਮ ਲੈ ਗਿਆ ਹਫਤਾ ਦੇ ਬਣ ਜੂ ਪੂਰੀ।
ਅਜੇ ਢਿੱਲਾਂ ਢੁੱਲਾਂ ਕਾਫੀ ਪਈਆਂ ਹੈ ਨਾ?
ਹਾਂ, ਇੱਕ ਠੰਡੀ ਠੰਡੀ ਏਦਾਂ
ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਥਣਾ ਥੁਣਾ ਦੀ ਕੁਆਲਿਟੀ ਆ ਬਹੁਤ ਵਧੀਆ ਵਾ। ਆਰਡਰ ਦੋਸਤੋ ਬਹੁਤ ਵਧੀਆ ਤਿਆਰੀ 'ਚ ਹੈ। ਇਹ ਤੋਰ ਕੇ ਦਿਖਾਈਏ ਵੀਰ ਨੂੰ। ਸੂਆ ਦੋਸਤੋ ਦੂਜਾ ਸੂਈ ਤੇ ਹਫਤਾ ਦਸ ਦਿਨ ਦਾ ਟਾਈਮ ਹੈ ਜੀ ਜਿਹੜਾ ਬਾਕੀ ਪੈਂਡਿੰਗ ਪਿਆ ਸੂਣ ਦੇ ਵਿੱਚ। ਲਓ ਦੋਸਤੋ ਕਰ ਲਓ ਚੈੱਕ। ਤੋਰਾ ਤਾਰਾ ਦੋਸਤੋ ਗਾਂ ਦਾ ਇੱਕ ਨੰਬਰ ਦਾ। ਲਿਆ ਵੀਰ ਮੋੜ ਦਾ, ਮੋੜ ਲਓ ਜੀ, ਮੋੜ ਲਓ। ਸਹੀ ਜੀ ਨਾ ਵੇਖੋ, ਡਰੇ ਨਾ ਜੀ। ਕੱਦ ਕਾਠ ਦੋਸਤੋ ਗਾਂ ਦਾ, ਬਰੀਡ ਵੀ ਦੋਸਤੋ ਗਾਂ ਦੀ ਚੈੱਕ ਕਰ ਲਓ ਸਾਰੀ ਵੀਡੀਓ ਦੇ ਵਿੱਚ। ਅਜੇ ਦੋਸਤੋ ਜਿਹੜੀਆਂ ਵਾਲਟਾਂ ਪਈਆਂ ਹਵਾਨੇ 'ਚ ਕਾਫੀ ਪਈਆਂ ਵਾ। ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੇ। ਮਸ਼ੀਨ ਤੇ ਜੇ ਕਿਸੇ ਵੀਰ ਨੇ ਚਵਾਈ ਕਰਨੀ ਤਾਂ ਵੀ ਦੋਸਤੋ ਚਵਾਈ ਬਹੁਤ ਵਧੀਆ ਹੋ ਸਕਦੀ ਹੈ।
ਥਣ ਤੇ ਬਹੁਤਾ ਸਵਾਦੀ ਲੱਗਾ ਉਹਦਾ ਵੈੜ ਨੂੰ।
ਹਾਂਜੀ, ਆਹ ਲਓ ਦੋਸਤੋ ਕਰ ਲਓ ਚੈੱਕ ਜੀ ਥਣਾਂ ਦੀ ਕੁਆਲਿਟੀ ਵੀ। ਅਜੇ ਦੋਸਤੋ ਸੂੰਦੇ ਸਮੇਂ ਤੱਕ ਇਹਨੇ ਆਰਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕਰ ਲੈਣੀ ਹੈ। ਕਿੰਨਾ ਮੁੱਲ ਕਰਦੇ ਵੀਰ ਦਾ?
ਇਹਦਾ ਮੁੱਲ ਤੇ ਸੱਤਰ ਕਰਦੇ, ਪੈਂਹਠ ਦੀ ਦੇ ਦਾਂਗੇ ਵੱਛੀ। ਵੱਛੀ ਤੋਂ ਬੈਠਾ ਨਹੀਂ ਜਾਣਾ ਅੱਜ ਅੱਜ ਦੇ ਵਾਰ ਨੂੰ।
ਠੀਕ ਹੈ ਜੀ,
ਵੀਹ ਤੋਂ ਪਲੱਸ ਦਊ ਦੁੱਧ ਕਰਮ ਵਾਲੀ।
ਠੀਕ ਹੈ ਜੀ। ਦੋਸਤੋ ਸੱਤਰ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ, ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ। ਪਹਿਲੇ ਸੂਏ ਵੀਰ ਕਹਿੰਦਾ ਵੀ ਵੀਹ ਤੋਂ ਬਾਈ ਲੀਟਰ ਦੁੱਧ ਨੇ ਚਵਾਇਆ ਵਾ।
ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ, ਇਹਦੀ ਡਿਟੇਲ ਦੱਸੀ ਵੀਰ।
ਇਹ ਵੀ ਦੂਜੇ ਸੂਏ ਸੂਈ ਵੀਰ ਜੀ। ਇਹਨੂੰ ਇਹਨੂੰ ਅੱਜ ਚਾਰ ਕੁ ਦਿਨ ਹੋ ਗਏ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ? ਚਾਰ ਦਿਨ ਦਾ ਟਾਈਮ ਹੋ ਗਿਆ। ਕੀ ਦਿੱਤਾ ਬੱਚਾ ਨੇ?
ਇਹਨੇ ਵੱਛਾ।
ਹੁਣ ਵੀਰ ਕਿੰਨਾ ਦੁੱਧ ਜਾਂ ਬੋਲਾ ਕਿੰਨੀ?
ਇਹ ਥੱਲੇ ਅਠਾਰਾਂ ਤੋਂ ਪਲੱਸ ਹੀ ਹੋਊਗਾ, ਉੱਨੀ ਹੋਊਗਾ।
ਅੱਛਾ ਜੀ, ਠੰਡਾ ਕਰਕੇ ਅਠਾਰਾਂ ਲੀਟਰ ਹੈਗਾ ਨਾ।
ਹਾਂਜੀ, ਠੰਡਾ ਅਠਾਰਾਂ ਹੋਊਗਾ, ਦੁੱਧ ਵੀਹ ਤੋਂ ਪਲੱਸ ਜਾਣ ਵਾਲੀ ਆ।
ਠੀਕ ਹੈ, ਠੀਕ ਹੈ ਜੀ, ਠੀਕ, ਹਾਂਜੀ ਹਾਂਜੀ।
ਤੇ ਜੇ ਸੂਈ ਤਾਜੀ ਹੈ, ਇੱਕ ਝੜੀ ਝੁੜੀ ਲੱਗ ਗਈ।
ਦੋਸਤੋ ਦੂਜਾ ਸੂਆ ਸੂਈ, ਚਾਰ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤੇ ਦੁੱਧ ਗਿਣ ਲਓ ਜਾਂ ਦੋਸਤੋ ਬੋਲਾ ਗਿਣ ਲਓ, ਅਠਾਰਾਂ ਤੋਂ ਵੀਰ ਕਹਿੰਦਾ ਪਲੱਸ ਹੋਊਗਾ ਮੌਕੇ ਤੇ। ਹੁਣ ਕੱਦ ਕਾਠ ਗਾਂ ਦਾ ਦੋਸਤੋ ਕਰ ਲਓ ਚੈੱਕ। ਆ ਪੂਰੀ ਦੋਸਤੋ ਭਲਵਾਨਾਂ ਵਰਗੀ ਚਾਲ ਜਿਹੜੀ। ਲਿਆ ਵੀਰ ਮੋੜ ਦਾ। ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦੇਣਾ, ਬੈਕ ਸਾਈਡ ਤੋਂ ਕਰ ਲਓ ਚੈੱਕ। ਚਾਰੇ ਥਣ ਗੈਪ 'ਚ ਦੋਸਤੋ, ਕੋਈ ਫੋਟ ਸ਼ਾਮ ਦੀ ਨਾਲ ਉਲਟ ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ। ਬਹੁਤ ਵਧੀਆ ਥਣ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ। ਅੱਛਾ ਵੀਰ, ਕਿੰਨਾ ਕੁ ਚਵਾ ਦੂਗੀ ਦੁੱਧ?
ਇਹਦੇ ਥੱਲੇ ਉਹਨਾਂ ਪਹਿਲੇ ਸੂਏ ਵੀਹ ਲੀਟਰ ਕਿਹਾ, ਵੀਹ ਤੇ ਲਾਗੇ ਚੱਲ ਗਈ ਆ।
ਅੱਛਾ ਜੀ,
ਆ ਵਾਧੀ ਚ ਵਾਹੂਗੀ ਅੱਜ ਦੇ ਵਾਰ ਨੂੰ ਇਹ ਬਾਈ ਤੇਈ ਕਿਲੋ ਦੁੱਧ ਚਵਾ ਦੂ।
ਬਾਈ ਤੇਈ ਕਿਲੋ ਦੁੱਧ ਚਵਾ ਦੂਗੀ ਨਾ।
ਹਾਂ, ਮੌਸਮ ਠੰਡਾ ਭਾਵੇਂ ਪੱਚੀ ਤੇ ਚੱਲ ਜੇ।
ਠੀਕ ਹੈ ਜੀ, ਉਹ ਤਾਂ ਬਾਕੀ ਸੇਵਾ ਤੇ ਹੈ ਨਾ।
ਹਾਂਜੀ, ਸੇਵਾ ਤੇ। ਹਾਂਜੀ ਹਾਂਜੀ।
ਹਾਂਜੀ, ਕਿੰਨਾ ਮੁੱਲ ਕਰਦੇ ਜੀ?
ਮੁੱਲ ਇਹਦਾ ਸੱਤਰ ਕਰਦੇ ਆ, ਪੈਂਹਠ ਦੀ ਦੇ ਦਾਂਗੇ ਜੋੜੇ ਦਾ ਇੱਕ।
ਹਾਂਜੀ, ਯਾਨੀ ਕਿ ਜੋੜੇ ਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਬਣਦਾ ਹੈਨਾ, ਫੇਰ ਮਾਨਤਾਨ ਹੋਰ ਹੋ ਜੂਗਾ।
ਹਾਂ, ਜੇ ਕੋਈ ਜੋੜਾ ਲੈ ਜੂ ਫਿਰ ਮਾਨਤਾਨ ਕਰ ਦਾਂਗੇ ਹੋਰ ਮਾਨ।
ਠੀਕ ਹੈ ਜੀ ਦੋਸਤੋ,
ਬਾਕੀ ਦੋਵੇਂ ਵੱਛੀਆਂ ਦੁੱਧ ਵਾਲੀਆਂ ਹੈਗੀਆਂ ਨਵੀਆਂ।
ਪੈਂਹਠ ਪੈਂਹਠ ਹਜ਼ਾਰ ਰੁਪਈਆ ਦੋਸਤੋ ਦੋਵਾਂ ਗਾਵਾਂ ਦੀ ਡਿਮਾਂਡ ਰੱਖੀ ਗਈ ਹੈ। ਵੀਰ ਕਹਿੰਦਾ ਵੀ ਜੇ ਕੋਈ ਵੀਰ ਜੋੜਾ ਖੜੂਗਾ ਤਾਂ ਉਹ ਚੋਂ ਮਾਨਤਾਨ ਇਹਨਾਂ ਗਾਵਾਂ ਦੇ ਵਿੱਚੋਂ ਦੋਵਾਂ ਦੇ ਵਿੱਚੋਂ ਹੋਰ ਹੋ ਜਾਊਗਾ। ਬੱਚਾ ਦੋਸਤੋ ਮੈਂ ਤੁਹਾਨੂੰ ਦਿਖਾ ਦੇਣਾ ਇਸ ਗਾਂ ਦਾ ਜਿਹੜਾ ਬੱਚਾ ਉਹ ਵੀ ਅੰਦਰ ਬੱਧਾ ਵੀਰ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਇਹ ਨਾੜੂ ਨਾਲ ਹੈ,
ਬੱਚਾ ਦੋਸਤੋ ਆ ਜੇ ਬੱਚਾ ਦਾ ਤੇ ਨਾੜੂਆ ਦੋਸਤੋ ਕਰ ਲਓ ਚੈੱਕ ਜੀ, ਬਿਲਕੁਲ ਨਾਲ ਹੀ ਲੱਗਾ ਸੁੱਕਾ ਨਾੜੂ ਬਿਲਕੁਲ ਨਾਲ ਲੱਗਾ ਜਿਵੇਂ ਬਿਲਕੁਲ ਕੋਈ ਵੀਰ ਆਵੇ ਆਪਣੀ ਤਸੱਲੀ ਵੀ ਕਰ ਸਕਦਾ।
ਆ ਨਾੜੂ ਨਾਲ।
ਦੋ ਪਸ਼ੂ ਦੋਸਤੋ ਤੁਹਾਨੂੰ ਦਿਖਾਇਆ, ਦੋਵੇਂ ਗਾਵਾਂ ਚੋਂ ਇੱਕ ਗਾਂ ਗੱਭਣ ਤੇ ਇੱਕ ਤਾਜੀ ਸੂਈ ਹੈ। ਤਾਜ਼ੇ ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਤੇ ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਮਨੋਹਰ ਸਿੰਘ ਤੇ ਵੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।